ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਮੱਝ ਵੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਕਿਰਪਾ ਜੀ ਦੀ। ਵਿਕ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੀਰ ਸਾਡਾ ਵੀਡੀਓ ਪਾਈ ਜਾਂਦਾ, ਆਪਾਂ ਵੇਚੀ ਜਾਂਦੇ ਆ।
ਠੀਕ ਆ। ਚਲੋ ਇਹ ਹੈ ਕਿ ਕੰਮ ਚਲੋ ਅਗਲੇ ਨੂੰ ਪਸ਼ੂ ਨਾ ਮਾੜਾ ਦੋ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਚੰਗਾ ਕੰਮ ਕਰੋ ਤੇ ਆਪੇ ਬਾਬੇ ਦੀ ਕਿਰਪਾ ਨਾਲ ਤੁਰਿਆ ਜਾਂਦਾ।
ਮਿਹਰ ਹੈ ਵੀਰ ਜੀ। ਵੀਰ ਭਰਾ ਗੱਡੀਆਂ ਹੀ ਘੱਲਦੇ ਆ, ਮਹਾਰਾਜ ਨੇ ਇੰਨਾ ਯਕੀਨ ਬਣਾਇਆ।
ਠੀਕ ਆ।
ਮਾਲ ਆਪਾਂ ਲੱਦ ਕੇ ਘੱਲ ਦਈਦਾ।
ਇਹ ਕਿ ਯਕੀਨ ਬਣੇ ਰਵੇ, ਹੇਰਾ ਫੇਰੀ ਕੋਈ ਨਾ ਕਰੇ ਤੇ ਆਪੇ ਕੰਮ ਚਲੋ ਵਧੀਆ ਚੱਲਦਾ ਜਾਂਦਾ ਵਾ।
ਪਰਸੋਂ ਜਿਹੜੀਆਂ ਵੈੜਾਂ ਵੇਚੀਆਂ, ਉਹ ਵੀਰ ਮੇਰੇ ਕੋਲ ਘੱਟ ਤੋਂ ਘੱਟ ਵੀ 10-11 ਵਾਰਾਂ ਲੈ ਗਿਆ।
ਅੱਛਾ ਅੱਛਾ।
ਹਾਂਜੀ, ਜੋੜਾ ਹੀ ਖੜਦਾ ਵਾ, ਇਹ ਵੀ ਕਿਰਾਇਆ ਵੀਰ ਦਾ ਵੰਡਿਆ ਵੰਡਿਆ ਜਾਂਦਾ ਉਹਦਾ।
ਠੀਕ ਆ।
ਹਾਂਜੀ, ਉਹ ਵੀ ਖੜ ਕੇ ਗਾਂਹ ਸੇਲ ਕਰਦਾ।
ਅੱਛਾ, ਵੇਚਣ ਵਾਸਤੇ ਖੜਦੇ। ਚਲੋ ਇਸ ਤਰ੍ਹਾਂ ਹੀ ਕੰਮ ਚੱਲਦਾ ਰਵੇ ਤੇ ਸੋਹਣਾ ਲੱਗਦਾ ਆ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ ਜੀ। ਅੱਜ ਮੱਝ ਵੀ ਲੈਣ ਤੀ ਜੀ ਇੱਕ?
ਹਾਂਜੀ, ਮੱਝਾਂ ਵੀਰ ਜੀ ਦੋ ਹੀ, ਇੱਕ ਵਿਕ ਗਈ ਵਿੱਚੋਂ।
ਅੱਛਾ।
ਹਾਂਜੀ, ਉਹ ਸੱਜਰ ਸੂਈ ਸੀ।
ਠੀਕ ਹੈ, ਤੇ ਇਹ?
ਇਹ ਵੀਰ ਜੀ ਅੱਠਵਾਂ ਮਹੀਨਾ ਇਹਨੂੰ ਕੱਲ ਦਾ ਲੱਗਾ ਜੀ, 1 ਤਰੀਕ ਦਾ।
ਅੱਛਾ।
ਹਾਂਜੀ।
ਤੇ ਦੁੱਧ ਦਿੰਦੀ ਜੀ?
ਪੂਰਾ 7 ਮਹੀਨੇ ਦੀ ਵੀਰ ਜੀ ਗੱਭਣ ਜੇ, 3 ਕਿਲੋ ਦੁੱਧ ਜੇ, ਦੁੱਧ ਤੇ ਜੇ ਥਣ ਥੁਣ ਪਾਸ ਕਰਨ ਵਾਲਾ ਕੰਮ ਜੇ।
ਠੀਕ ਹੈ।
ਹਾਂਜੀ, ਦੁੱਧ ਤੇ ਹੁਣ ਉਹ ਛੱਡਣ ਦੇ ਸੀ, ਅੱਠੀਂ ਪੈਰੀਂ ਕੀਤੀ ਉਹਨਾਂ।
ਠੀਕ ਹੈ।
ਹਾਂਜੀ, ਆਪਾਂ ਦੁੱਧ ਦੀ ਗਰੰਟੀ ਨਹੀਂ ਦਿੰਦੇ, ਅਸੀਂ ਗੱਭਣ ਦੀ ਦਿੰਦੇ ਜੇ।
ਠੀਕ ਆ।
ਸੱਤਾਂ ਅੱਠਵਾਂ ਮਹੀਨਾ ਲੱਗਾ ਜੇ ਇਹਨੂੰ।
ਠੀਕ, 7 ਮਹੀਨਿਆਂ ਦੀ ਚੈੱਕ ਪਾਸ
ਚੈੱਕ ਪਾਸ, ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਖੜੇ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਕਿ ਥਣ ਥੁਣ ਪਾਸ ਕਰਾ ਦੂਗੀ ਜਿਹੜੇ।
ਹਾਂਜੀ, ਥਣ ਥੁਣ ਪੂਰੇ ਪਾਸ ਕਰਾਊਗੀ ਜੀ। ਬਾਕੀ ਜੇ ਗਾਵਾਂ ਨਹੀਂ ਵੀਰ ਜੀ ਵੰਗਾਂ ਪਾਉਂਦੀਆਂ।
ਹਾਂਜੀ।
ਐਂ ਜੀ ਭਾਵੇਂ ਇਹਨੂੰ ਪਾ ਕੇ ਚਲੋ, ਐਡੀ ਠੰਡੀ ਮੈਂਹ ਆ। ਬਾਕੀ ਸਿੰਗੀ ਸੁੰਗੀ ਵੇਖੋ ਨਿੱਕੀ ਲੱਗੀ ਆ।
ਠੀਕ ਆ, ਇਹ ਆ ਕਿ ਕੱਦ ਕਾਠ ਚੰਗਾ ਹੈ ਜਿਹੜਾ ਇਹਦਾ।
ਕੱਦ ਬਹੁਤ ਹੈ ਵੀਰ ਜੀ।
ਤੋਕੜ ਗੱਭਣ ਹੈ ਜਿਹੜੀ ਇਹ।
ਵੀਰਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਵੀਰ ਜੀ ਤੋਕੜ ਗੱਭਣ ਦੀ। ਪੂਛ ਵੇਖੋ ਵੀਰ ਜੀ, ਕਿੰਜ ਭੌਣਾ ਲੱਗਣ ਦੀ ਵੇ।
ਠੀਕ ਹੈ ਜੀ।
ਹਾਂਜੀ। ਕੱਦ ਬਹੁਤ ਹੈ ਵੀਰ ਜੀ।
ਲੈ ਜਾਓ ਜੀ ਫਿਰ।
ਦੁੱਧ ਵੀਰ ਜੀ 15-16 ਕਿਲੋ ਚਵਾਈ ਜਾਂਦੀ ਰਹੀ ਸੱਜਰ ਮੈਂਹ। ਹਾਂਜੀ, ਜੇ ਦੁੱਧ ਵਾਲੀ ਆ ਤੇ ਫੇਰ ਹੀ ਤੁਹਾਨੂੰ ਪਤਾ ਦਈ ਆ ਹੁਣ ਤੱਕ ਦੁੱਧ ਚਵਾਉਣ।
ਹਾਂਜੀ ਹਾਂਜੀ।
ਨਹੀਂ ਤੇ 2 ਮਹੀਨੇ ਦੀਆਂ ਮਹੀਆਂ ਗੱਭਣਾਂ ਹੋ ਜਾਂਦੇ, ਭੱਜ ਜਾਂਦੀਆਂ ਦੁੱਧ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਜਾਇਜ਼ ਹੀ ਕਰ ਦਈਏ।
ਕਿੰਨਾ?
ਇਹ ਤੇ ਵੇਖ ਲਓ ਦੋਵੇਂ ਕੰਮ ਕਰਾਈ ਜਾਂਦੀ, ਹੋਰ 10 ਦਿਨ ਦੁੱਧ ਪੀ ਲਿਆ।
ਹਾਂਜੀ।
ਹਾਂਜੀ, ਤੇ ਭਾਵੇਂ 10 ਦਿਨ ਚੁੰਘ ਕੇ ਛੱਡ ਵੀ ਦੇ ਤੇ ਮੈਂਹ ਕਿੰਨੇ ਦੀ ਆ।
ਠੀਕ ਆ।
ਹੁਣ ਜਾਇਜ਼ ਹੀ ਦੇ ਦਈਏ।
ਕਿੰਨੇ ਦੀ?
ਹੁਣ ਅੱਧ ਹੀ ਕਰ ਦਈਏ ਪੂਰਾ।
ਅੱਧ ਕਿੰਨਾ ਕੁ?
ਮੈਂਹ ਤੇ ਡੇਢ ਦੀ ਜੇ ਤਿਆਰ ਹੋ ਕੇ।
ਅੱਛਾ।
ਹੁਣ 75 ਦੀ ਨਾ ਦੇ ਦਈਏ?
ਨਹੀਂ, ਫਿਰ 75 ਤੇ ਜ਼ਿਆਦਾ ਜੇ ਫਿਰ ਤੇ।
ਜ਼ਿਆਦਾ ਜੇ।
ਚਲੋ ਪੂਰੇ 65,000 ਦੀ ਵੀਰ ਜੀ ਦੇ ਦਈਏ।
ਅੱਛਾ, 65,000 ਦੀ।
ਹਾਂਜੀ, 65,000 ਦੀ ਪੂਰੇ ਦੀ ਵੀਰ ਜੀ।
ਹੋਰ ਕਰ ਦੋਗੇ ਮੌਕੇ ਤੇ ਮਾਨ?
ਵੀਰ ਜੀ, ਆਪਾਂ ਤੇ ਗੱਲ ਹੀ ਨਿੱਕੀ ਜਿਹੀ ਕੀਤੀ ਜੇ।
ਠੀਕ, ਚਲੋ ਕੋਈ ਫੋਨ ਲਾਵੇ।
ਹਾਂਜੀ।
ਮਾਨ ਤਾਨ ਮੌਕੇ ਤੇ ਹੋ ਜਾਊਗਾ।
ਕੋਈ ਨਹੀਂ, ਕੋਈ ਵੀਰ ਫੋਨ ਲਾਵੇ। ਬਾਕੀ ਮੈਂ ਵੀਰ ਜੀ ਪੂਰੇ 2 ਮਹੀਨੇ, 2-3 ਮਹੀਨੇ ਸਾਂਭਣ ਦੀ ਲੋੜ ਆ।
ਠੀਕ ਆ।
ਤੇ ਮੰਨ ਲਓ ਵੀ 3 ਮਹੀਨੇ ਉਹਦਾ ਰਹਿੰਦੇ ਸੀ।
ਹਾਂਜੀ।
ਤੇ ਮਗਰ ਰਹਿ ਗਏ ਵੀ 7 ਮਹੀਨੇ ਦੀ ਹੋ ਗਈ।
ਚਲੋ 3 ਮਹੀਨੇ ਅਜੇ ਲਾਈ ਜਾਣੇ ਇੰਨੇ ਖੁੱਲੇ ਡੁੱਲੇ।
ਲਾ ਲਓ ਆਪਾਂ ਵੀ 3 ਮਹੀਨੇ ਰਹਿ ਗਏ।
ਤੇ
3 ਮਹੀਨੇ ਸੇਵਾ ਕਰ ਲਈ ਕਿਸੇ ਵੀਰ ਭਰਾ ਨੇ।
ਹਾਂਜੀ।
ਤੇ ਚਲੋ ਚੰਗਾ ਮੁਨਾਫਾ ਦੇ ਜੂਗੀ।
ਠੀਕ ਆ।
ਹਾਂਜੀ।
ਤੇ ਹੁਣ
ਵੀਰ ਜੀ, ਜਿਹੜੀ ਤੁਸੀਂ ਛੋਟ ਕਰਨੀ ਹੁਣ ਹੀ ਕਰਾ ਲਓ ਤੁਸੀਂ।
ਕਰ ਦੋ ਤੁਸੀਂ ਛੋਟ ਕੇ।
ਹਾਂਜੀ, ਹਾਂਜੀ।
ਦੋ ਛੱਡ ਦਈਏ ਫਿਰ?
ਮਰਜ਼ੀ ਹੈਗੀ ਜਾਵੇ, ਆਪਣੀ ਗੱਲ।
2000 ਛੱਡ ਦਈਏ ਫਿਰ?
2000 ਨਾ ਛੱਡੀਏ ਆਪਾਂ।
ਅੱਛਾ।
ਅਸੀਂ ਜਿਹੜੀ ਵੀ ਛੋਟ ਹੀ ਕਰਨੀ, ਉਹ ਕੰਮ ਕਰੀਏ ਆਪਾਂ।
ਠੀਕ ਆ।
ਆਪਾਂ 2000 ਰੁਪਇਆ ਛੱਡੀਏ 60,000 ਚੋਂ।
ਅੱਛਾ।
58,000 ਦੀ ਦਈਏ।
ਅੱਛਾ, 60 ਚੋਂ ਵੀ ਦੋ ਛੱਡ ਦਈਏ।
ਹਾਂਜੀ।
58,000 ਦੀ।
2000 ਹੀ ਛੋਟ ਕਰਤੀ।
ਬਾਕੀ ਵੀ ਠੀਕ ਆ। ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ, ਵੇਖੋ।
ਠੀਕ ਹੈ ਜੀ।
ਥਣ ਥੁਣ ਬਹੁਤ ਲੱਗਾ ਸੋਹਣਾ।
58,000 ਦੀ ਕਹਿੰਦੇ ਝੋਟੀ
ਠੰਡੀ ਬੜੀ ਵੀਰ ਜੀ, ਆ ਵੇਖੋ, ਠੰਡੀ ਬੜੀ ਮੈਂਹ ਆ ਵੇਖੋ।
ਠੀਕ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ, ਤੇ ਹੁਣ ਆਹ ਵਾਲੀ ਵੈੜ ਗੱਭਣ ਜੇ?
ਇਹ ਗੱਭਣ ਵੀਰ ਜੀ।
ਇਹ ਕਿੰਨੇ?
ਵੀਰ ਜੀ ਵਿਸਾਖੀ ਦੇ ਦਿਨ ਪੂਰੇ ਹੁੰਦੇ ਇਹਦੇ।
ਅੱਛਾ, ਵਿਸਾਖੀ ਤੇ ਸੂੰਦੀ ਆ।
ਹਾਂਜੀ, ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ?
ਢਿੱਲਾਂ ਢੁੱਲਾਂ ਬਹੁਤ ਹੈ ਵੀਰ ਜੀ। ਹਾਂਜੀ।
ਕਿੰਨੇ ਕੁ ਦੁੱਧ?
ਇਹ ਵੀਰ ਜੀ 18-19 ਕਿਲੋ ਪਿਛਲੀ ਵਾਰ ਚੋਇਆ ਜੀ, ਐਤਕੀਂ 20 ਕਿਲੋ ਦੇ ਲਗਭਗ ਚਵਾਊਗੀ। ਕੋਈ ਵੀਰ ਚੰਗੀ ਸੇਵਾ ਕਰੂਗਾ, ਵੱਧ ਵੀ ਚਵਾ ਸਕਦੀ।
ਤੋਰੋ ਹਾਂ ਫੇਰ ਇਹਨੂੰ।
ਉਹ ਵੀਰਾਂ ਦੇ ਕਹਿਣ ਦੇ ਮੁਤਾਬਕ ਆ ਵੀ 18 ਕਿਲੋ ਅਸੀਂ ਪਿਛਲੀ ਵਾਰ 18-19 ਕਿਲੋ ਚੋਇਆ।
ਕੱਦ ਕਾਠ ਪੱਖੋਂ ਪੂਰੀ ਚੰਗੀ ਆ ਜਿਹੜੀ।
ਕੱਦ ਬਹੁਤ ਹੈ ਵੀਰ ਜੀ।
ਤੇ ਰੰਗ ਰੂਪ ਪੱਖੋਂ ਵੀ ਚੰਗੀ ਆ।
ਕੱਦ ਵੀਰ ਜੀ ਬਹੁਤ ਹੈ ਵੈੜ। ਬਾਕੀ ਵੀਰ ਜੀ ਜਿਹੜਾ 10-15 ਦਿਨ ਵੈੜ ਸਾਂਭ ਲੂਗਾ। ਆ ਕੱਦ ਕੁੱਦ ਵੇਖੋ ਵੀਰ ਜੀ।
ਲੈ ਜਾਓ ਜੀ। ਥਣ ਵੀ
ਠੰਡੀ ਧੀਰੀ ਵੀਰ ਜੀ, ਠੰਡੀ ਆ ਵੇਖੋ, ਥਣ ਵੇਖੋ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਜਿੱਦਣ ਤਿਆਰ ਹੋ ਗਈ ਨਾ, ਹਾਂਜੀ, ਵੱਛੀ 75,000 ਦੀ ਆ।
ਠੀਕ ਆ।
ਹਾਂਜੀ, ਹੁਣ ਮੁੱਲ ਕਰਨ ਨੂੰ ਭਾਵੇਂ 65,000 ਕਰੀ ਜਾਈਏ। ਹਾਂਜੀ। ਪੂਰੇ 55,000 ਦੀ ਵੱਛੀ ਦੇ ਦਾਂਗੇ।
55,000 ਦੀ।
ਹਾਂਜੀ।
ਬਾਕੀ ਵਿੱਚੋਂ ਛੋਟ ਛਾਟ ਹੋ ਜਾਊਗੀ।
ਛੋਟ ਹਾਂਜੀ ਕਰ ਦਾਂਗੇ।
ਚਲੋ ਮਾਣ ਤਾਣ ਮੌਕੇ ਤੇ ਹੋ ਜੂ ਖੁੱਲਾ ਹੀ ਕੇ।
ਕੋਈ ਵੀਰ ਵੇਚਣ ਵਾਲਾ ਲੈ ਜਾਊਗਾ, ਕੋਈ ਨਹੀਂ, ਜੋੜਾ ਜੇ ਲੈ ਜਾਊਗਾ ਤੇ ਮਾਣ ਤਾਣ ਵੱਧ ਕਰ।
ਇਹ ਵੀ ਗੱਭਣ ਆ?
ਇਹ ਵੀ ਗੱਭਣ ਵੀਰ ਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹਦੀਆਂ ਵੀ ਢਿੱਲਾਂ ਢੁੱਲਾਂ ਵੇਖ ਲਓ ਵੀਰ ਜੀ। ਇਹ ਵੀ ਉਹਨਾਂ ਇੰਨਾ ਕੁ ਚੋਇਆ ਜੇ, 16, 17, 18 ਕਿਲੋ ਚੋਏ ਦੇ ਲਾਗ, ਇੰਨਾ ਕੁ ਚੋਇਆ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਹੈ ਕਿ ਯਾਰ ਕਿ ਕੋਈ ਸਾਂਭ ਕਰ ਲੂਗਾ ਤੇ ਦੁੱਧ ਚਵਾਈ ਜਾਊਗੀ।
ਹਾਂਜੀ, ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਆ।
ਠੰਡੀ ਧੀਰੀ ਵੀਰ ਜੀ ਇਹ ਵੀ।
ਠੀਕ ਹੈ।
ਇਹਦਾ ਵੀ ਥਣ ਬਹੁਤ ਲੰਮਾ ਲੱਗਾ। ਫੇਸ ਕੁਆਲਿਟੀ ਵੀਰ ਜੀ ਬਹੁਤ ਵਧੀਆ ਇਹਦੀ। ਹਾਂਜੀ। ਇਹ ਵੀ ਵੈੜ ਵੱਡੀ ਜੀ। ਕੱਦ ਕੁੱਦ ਬਹੁਤ ਜੀ।
ਬਾਕੀ ਕੱਦ ਕਾਠ ਚੰਗਾ, ਰੰਗ ਰੂਪ ਵੀ ਚੰਗਾ ਜਿਹੜਾ।
ਇਹ ਵੀਰ ਜੀ 6-7 ਦਿਨਾਂ ਨੂੰ ਪੂਰੀ ਤਿਆਰ ਹੋ ਜੂਗੀ।
ਠੀਕ ਹੈ ਜੀ, ਇਹ ਵਿਸਾਖੀ ਤੋਂ ਪਹਿਲਾਂ ਹੀ ਸੂ ਪੈਣੀ ਹੈ ਨਾ?
ਹਾਂਜੀ, ਇਹ ਵਿਸਾਖੀ ਤੋਂ ਪਹਿਲਾਂ ਸੂ ਜੂਗੀ।
ਚਲੋ ਲੈ ਜਾਓ।
ਕੱਦ ਕੁੱਦ ਤੋਂ ਮੇਰਾ ਵੀਰ ਕੋਈ ਅੰਦਾਜ਼ਾ ਲਾ ਲੇ, ਵੱਡੀ ਵਹਿੜ ਆ।
ਸੋਹਣੇ ਰੰਗ ਰੂਪ ਦੀ ਆ ਤੇ ਕੱਦ ਕਾਠ ਵੀ ਚੰਗਾ ਹੈ ਜਿਹੜਾ ਇਹਦਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਵੀਰ ਜੀ ਵੱਛੀ 65,000 ਦੀ ਹੈ ਪੂਰੀ, ਜਦੋਂ ਤਿਆਰ ਹੋ ਗਈ। ਹੁਣ ਮੁੱਲ ਕਰਨ ਨੂੰ ਭਾਵੇਂ 55,000 ਰੁਪਇਆ ਕਰੀ ਜਾਈਏ।
ਅੱਛਾ।
45,000 ਦੀ ਦੇ ਦਈਏ।
45,000 ਦੀ।
ਹਾਂਜੀ, ਬਾਕੀ ਠੰਡੀ ਧੀਰੀ ਵਧੀਆ, ਜੇ ਤਿਆਰ ਤਿਉਰ ਹੋਣਾ ਇਹ ਵੀ ਵੱਛੀ ਨੇ।
ਬਾਕੀ ਜੇ ਤਿਆਰ ਹੋਣਾ ਵਾ ਤੇ ਮਾਨਤਾਨ ਵੀ ਵਿੱਚੋਂ ਖੁੱਲਾ ਹੀ ਕਰ ਦੇਣਾ ਵਾ।
ਢਿੱਲਾਂ ਢੁੱਲਾਂ ਬਹੁਤ ਆ ਵੇਖੋ। ਮਾਨ ਤਾਨ ਖੁੱਲਾ ਹੀ ਕਰ ਦੇਣਾ ਜੀ।
ਠੀਕ ਹੈ ਜੀ। ਹੁਣ ਦੋ ਸੂਈਆਂ ਆ ਗਈਆਂ ਜੀ?
ਹਾਂ, ਸੂਈਆਂ ਆ ਗਈਆਂ ਜੀ ਵੀਰ ਜੀ।
ਠੀਕ ਹੈ, ਚਲੋ ਆ ਇਹਦਾ ਕਿੰਨਵਾਂ ਸੂਆ ਜੀ ਕਾਲੀ ਦਾ?
ਇਹ ਵੀਰ ਜੀ ਦੂਜਾ ਸੂਆ ਜੀ, ਚਾਰ ਦੰਦ ਮੂੰਹ ਵਿੱਚ।
ਅੱਛਾ, ਕਿੰਨਾ ਦੁੱਧ ਇਹਦੇ ਕੋਲ ਤਿਆਰ
ਇਹਦੇ ਕੋਲ ਵੀਰ ਜੀ 9 ਕਿਲੋ ਦੁੱਧ ਹੋਊਗਾ ਪੱਕਾ 9 ਕਿਲੋ ਲੀਟਰ ਮਾਰ ਕੇ ਵੀਰ ਜੀ ਦਾਂਗਾ, ਸਾਡੇ ਘਰੋਂ ਦੋ ਡੰਗ ਤਸੱਲੀ ਕਰਕੇ ਖੜੇ।
ਹੈਗਾ? ਪੱਕਾ ਦੁੱਧ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਵੱਛੀ ਜੇ ਵੀਰ ਜੀ ਦੇ ਮਗਰ।
ਇਹਦੇ ਮਗਰ ਵੀ ਵੱਛੀ ਆ, ਕਾਲੇ ਰੰਗ ਦੀ ਵੈੜ ਹੈ ਜਿਹੜੀ, ਬਾਕੀ ਥਣ ਵੀ ਹੱਥ 'ਚ ਹੋਣ ਵਾਲਾ ਵਾ, ਦੂਰ ਦੂਰ ਥਣ ਜਿਹੜਾ ਲੱਗਾ ਇਹਦੇ।
ਹਾਂਜੀ, ਪਿਓਰ ਕਾਲੀ ਹੈ ਵੀਰ ਜੀ। ਹਾਂਜੀ ਹਾਂਜੀ
ਆ ਕਾਲੀ ਵੱਛੀ ਜੀ ਇਹਦੀ?
ਹਾਂਜੀ ਹਾਂਜੀ, ਕਾਲੀ ਵੱਛੀ ਜੀ ਵੀਰ ਜੀ ਆ।
ਆਹ ਕਾਲੀ ਵੱਛੀ ਆ ਜਿਹੜੀ।
ਬਾਕੀ ਵੀਰ ਜੀ ਬੋਡੀ ਤੇ ਸ਼ੈਨ ਬੜੀ ਹੈ ਇਹਦੀ, ਸ਼ੈਨ ਬੜੀ ਬੋਡੀ ਹੈ।
ਲੈ ਜਾਓ ਜੀ। ਹਾਂਜੀ ਹਾਂਜੀ, ਹਾਂ ਦੇਖ ਸਕਦੇ ਥਣ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਤੇ ਭਾਵੇਂ ਇਹਦਾ ਵੀ 35,000 ਰੁਪਏ ਕਰਾਈ ਜਾਓ, 32,000 ਦੀ ਦੇ ਦਾਂਗੇ ਪੂਰੀ।
ਅੱਛਾ, 32,000 ਦੀ।
ਹਾਂਜੀ,
ਦੁੱਧ 9 ਲੀਟਰ ਚਵਾ ਦੋਗੇ ਕਿ?
9 ਲੀਟਰ ਲੀਟਰ ਮਾਰ ਕੇ ਦਾਂਗੇ ਆਪਾਂ।
ਚਲੋ ਮੌਕੇ ਤੇ ਮਾਨਤਾਨ ਕਰ ਦੇ।
ਮਗਰ ਵੱਛੀ ਚਾਰ ਦੰਦ, ਪਿਓਰ ਚਾਰ ਦੰਦ ਆ, ਕੋਈ ਆ ਕੇ ਵੀਰ ਵੇਖ ਲੇ, ਜੇ ਕਹਿੰਦੇ ਤੇ ਵੀਡੀਓ 'ਚ ਵਿਖਾ ਦਾਂਗੇ।
ਅੱਛਾ, ਚੈੱਕ ਕੀਤੇ ਤੁਸੀਂ? ਦਿਖਾ ਦਿਓ ਦੰਦ।
ਹਾਂਜੀ,
ਮੂੰਹ ਜਿਹੜੀ ਚਾਰ ਦੰਦ ਦੱਸਦੇ, ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ ਹੈ ਜਿਹੜੀ ਮੂੰਹ।
ਪਿਓਰ ਚਾਰ ਦੰਦ ਆ ਵੀਰ ਜੀ। ਹਾਂ ਵੇਖੋ।
ਠੀਕ ਹੈ ਜੀ। ਤੇ 32,000 ਦੀ ਜਿਹੜੀ ਕਹਿੰਦੇ ਦੇ ਦਿਆਂਗੇ। ਸੂਆ ਇਹਦਾ ਦੂਸਰਾ ਦੱਸਦੇ। ਬਾਕੀ ਹੁਣ ਇੱਕ ਆ ਵੀ ਸੂਈ ਸਵਾਈ ਆ।
ਬਾਕੀ ਵੀਰ ਜੀ ਇਹ ਵੀ ਵੈੜ ਠੰਡੀ ਧੀਰੀ ਜੀ, ਠੰਡੀ ਬਹੁਤ ਜੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਹੈ ਦੁੱਧ?
ਇਹਦੇ ਕੋਲ ਵੀਰ ਜੀ ਪੂਰਾ ਦੁੱਧ 12 ਕਿਲੋ ਹੋਊਗਾ, ਪਰ ਆਪਾਂ 11 ਕਿਲੋ ਕਰਕੇ ਦਵਾਂਗੇ।
ਠੀਕ ਆ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਕੋਈ ਹੋ ਹੀ ਗਏ ਹੋਣਗੇ 10-12 ਦਿਨ।
ਅੱਛਾ, ਕਿੰਨਾ ਕੁ ਚਵਾਈ ਜਾਊਗੀ ਦੁੱਧ ਦੇ?
ਹਾਂਜੀ। ਵੀਰ ਜੀ ਇਹ ਚਵਾਈ ਜਾਊਗੀ ਸੇਵਾ ਦੇ ਹਿਸਾਬ ਨਾਲ, ਇਹ ਵੀ ਕਿਸੇ ਨੇ ਸਾਂਭੀ ਨਹੀਂ ਆ।
ਹਾਂਜੀ।
ਸਾਂਭੀ ਹੁੰਦੀ ਤੇ ਮੁੱਲ ਵੀ ਤੁਹਾਨੂੰ ਪਤਾ ਕਿੱਥੇ ਚੜ ਜਾਣਾ, ਜਿੰਨੀ ਕੱਦ ਕਾਠ ਚ ਇਹਦੇ ਵੇਲ ਚ ਵੈੜ, ਥਣ ਭਾਂਡਾ ਜਿੰਨਾ ਸੋਹਣਾ ਲੱਗਾ।
ਹਾਂਜੀ। ਠੀਕ ਆ। ਹਾਂਜੀ।
ਹਾਂਜੀ।
ਕਿੰਨੇ ਦੀ ਦੇ ਦੀ ਉਹ, ਕਿੰਨਾ ਕਰੀ ਜਾਊਗੀ ਦੁੱਧ ਦੇ?
ਦੁੱਧ ਦੇ ਵਿੱਚ 14 ਕਿਲੋ ਚਵਾਈ ਜਾਊਗੀ ਰਮਾਨ ਨਾਲ।
ਚਲੋ ਫਿਰ ਤੋਰੋ, ਫੇਰ ਹੀ ਮੁੱਲ ਦੱਸਦੇ ਇਹਦਾ ਆਪਾਂ। ਥਾਣੇ ਇਹਦੇ ਵੀ ਦੇਖ।
ਕੋਈ ਵੀਰ ਭਰਾ ਸੇਵਾ ਵਾਲਾ ਲੈ ਜਾਊਗਾ ਤੇ ਵੱਧ ਵੀ ਚਵਾਈ ਜਾਊਗਾ।
ਠੀਕ ਹੈ ਜੀ।
ਬਾਕੀ ਸੇਵਾ ਖਾਣਾ ਟੁੱਟੀ ਹੈ ਵੀਰ ਜੀ ਵੈੜ ਥੋੜੀ ਜਿਹੀ।
ਠੀਕ ਹੈ ਜੀ।
ਹਾਂਜੀ।
ਬਾਕੀ ਥਾਣੇ ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਆ ਜਿਹੜੇ।
ਵੇਲ ਬੂਲ ਬਹੁਤ ਆ, ਥਣ ਥੁਣ ਬਹੁਤ ਆ ਵੇਖ ਵੀਰ ਜੀ, ਲੰਮਾ ਲੱਗਾ ਮੋਟਾ ਥਣ।
ਹੁਣ ਮੌਕੇ ਤੇ 11 ਕੁ ਲੀਟਰ ਜਿਹੜਾ ਤਿਆਰ ਦੱਸਦੇ ਆਹ ਬੱਚਾ ਜੀ ਜਿਹੜਾ ਇਹ।
ਥਣ ਚਾਰੇ ਇੱਕੋ ਜਿਹੇ।
ਹਵਾਨੇ ਦੀ ਵੀਰ ਜੀ ਬੈਕ ਬੜੀ ਆ।
ਠੀਕ ਹੈ ਜੀ। ਲੈ ਜਾਓ ਜੀ।
ਬਾਕੀ ਵੀਰ ਜੀ ਥੋੜਾ ਜਿਹਾ ਲਿੱਸਾਪਣ ਵਿਖਾਉਂਦੀ ਆ।
ਹਾਂਜੀ।
ਹਾਂਜੀ, ਇਹ ਵੀ ਚਲੋ ਕੋਈ ਸਾਂਭ ਲੂਗਾ।
ਇਹ ਆ ਕਿ ਕੋਈ ਸਾਂਭ ਵਾਲਾ ਲੈ ਜੇ ਤੇ ਰਾਜੀ ਵੀ ਹੋ ਜਾਊਗੀ ਤੇ ਦੁੱਧੋਂ ਵੀ ਵੱਧ ਜਾਊਗੀ।
ਹਾਂਜੀ ਹਾਂਜੀ, ਚਾਰੂ ਚੂਰੂ ਵੀਰ ਜੀ ਬਹੁਤ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਰੱਖਦੀ ਹੈ ਮੁੱਲ?
ਇਹ ਵੀ ਵੀਰ ਜੀ 32,000 ਦੀ ਦੇਣੀ, ਭਾਵੇਂ ਕੋਈ 32 ਦੀ ਇਹ ਲੈ ਜੇ ਤੇ ਭਾਵੇਂ ਉਹ ਲੈ ਜੇ।
ਠੀਕ ਹੈ ਜੀ।
ਹਾਂਜੀ, ਇਹ ਵੀ 32 ਦੀ ਦੇਣੀ।
ਤੇ ਠੀਕ ਹੈ ਵੀਰ ਜੀ,
ਹਾਂਜੀ, ਆਹ ਵੇਖੋ ਵੀਰ ਜੀ ਠੰਡੀ ਧੀਰੀ ਹੈ ਵੀ।
ਹੋਰ ਕੁਛ ਕਹਿਣਾ ਫਿਰ?
ਹੋਰ ਕੋਈ ਨਹੀਂ, ਵੀਰ ਭਰਾ ਕੋ ਫੋਨ ਲਾਵੇ, ਮੌਕੇ ਤੇ ਮਾਨਤਾਨ ਕਰ ਦਾਂਗੇ। ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਪਾਸ ਕਰਕੇ ਗੱਭਣ ਪਸ਼ੂ ਖੜੇ।
ਬਾਕੀ ਕੋਈ ਆਪਣੀ ਤਸੱਲੀ ਕਰਕੇ। ਠੀਕ ਹੈ ਜੀ।
ਹਾਂਜੀ ਹਾਂਜੀ।
ਆਪਣੀ ਇੱਥੇ ਆ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾ ਕੇ।
ਬਾਕੀ ਵੀਰ ਜੀ ਇਹ ਕੋਈ 10-10 ਦਿਨ ਵਹਿੜਾਂ ਸਾਂਭ ਲੂਗਾ ਚੰਗੀਆਂ ਤੇ ਚਲੋ ਵੀ ਹੋਰ ਮੁਨਾਫਾ ਲੈ ਲੂਗਾ।
ਹਾਂਜੀ। ਆਪਣੀ ਕੋਈ ਤਸੱਲੀ ਕਰਕੇ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।